ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਤੇ ਸੀਨੀਅਰ ਆਗੂ ਬਿਕਰਮਜੀਤ ਸਿੰਘ Majithia, ਜਿਨ੍ਹਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਨਾਭਾ ਦੀ ਜੇਲ੍ਹ ਵਿੱਚ। ਬਿਕਰਮਜੀਤ ਸਿੰਘ Majithia ਦੇ ਵਕੀਲ ਨੇ ਅੱਜ ਵੱਡੇ ਖੁਲਾਸੇ ਕੀਤੇ ਨੇ, ਜੋ ਕਿ ਹੁਣ ਬਿਕਰਮਜੀਤ ਸਿੰਘ Majithia ਦੇ ਉੱਪਰ ਜੋ ਵਿਜੀਲੈਂਸ ਵੱਲੋਂ ਕੇਸ ਦਰਜ ਕੀਤਾ ਗਿਆ, ਉਸ ਕੇਸ ਦੇ ਵਿੱਚ ਕੁਝ ਵੀ ਸੱਚਾਈ ਨਹੀਂ। ਤੇ ਇਸ ਤੋਂ ਬਾਅਦ ਹੁਣ ਜੋ ਅਕਾਲੀ ਦਲ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਦੇ ਮੰਤਰੀਆਂ ਦੇ ਖਿਲਾਫ ਜੋ ਝੂਠ ਪ੍ਰਚਾਰ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਜਿਹੜਾ ਕਿ ਮਾਨਹਾਨੀ ਦਾ ਕੇਸ ਠੋਕਣ ਦੀ ਤਿਆਰੀ ਕਰ ਲਈ ਹੈ। ਸੋ Majithia ਦੇ ਵਕੀਲ ਨੇ ਜਿਵੇਂ ਹੀ ਅੱਜ ਨਾਭਾ ਜੇਲ੍ਹ ਵਿੱਚ ਜਾ ਕੇ ਮੁਲਾਕਾਤ ਕੀਤੀ ਔਰ Majithia ਚੜ੍ਹਦੀ ਕਲਾ ਵਿੱਚ ਨੇ, Majithia ਜਿਹੜੇ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਨੇ ਔਰ ਵਕੀਲ ਨੇ ਵੱਡੇ ਖੁਲਾਸੇ ਕੀਤੇ ਨੇ। ਅਸੀਂ ਤੁਹਾਨੂੰ ਸਾਰੀ ਜਿਹੜੀ ਉਹ ਵਕੀਲ ਦੇ ਵੱਲੋਂ ਜੋ Majithia ਦੇ ਨਾਲ ਗੱਲਬਾਤ ਕੀਤੀ ਗਈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਇਹੀ ਜਿਹੜਾ ਇੱਕ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਘੰਟੀ ਦਾ ਬਟਨ ਦਬਾ ਦੇਣਾ। ਬਿਕਰਮਜੀਤ ਸਿੰਘ Majithia ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਔਰ ਮਾਝੇ ਦੇ ਜਰਨੈਲ ਕਿਹਾ ਜਾਂਦਾ ਸੀ ਉਹਨਾਂ ਨੂੰ। ਜਿਵੇਂ ਹੀ ਅਕਾਲੀ ਸਰਕਾਰ ਦੇ ਵਿੱਚ ਬਿਕਰਮ Majithia ਦਾ ਬਹੁਤ ਵੱਡਾ ਆਧਾਰ ਸੀ, ਮਾਝੇ ਦੇ ਵਿੱਚ ਬਿਕਰਮਜੀਤ ਸਿੰਘ Majithia ਦੇ ਨਾਂ ਤੋਂ ਸਾਰੇ ਲੀਡਰ ਤੇ ਸਾਰੇ ਅਫਸਰਸ਼ਾਹੀ ਡਰਦੀ ਸੀ। ਸੋ ਬਿਕਰਮ Majithia ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ 26 ਜੂਨ ਨੂੰ। ਉਸ ਤੋਂ ਬਾਅਦ ਲਗਾਤਾਰ ਮੀਡੀਆ ਦੇ ਵਿੱਚ ਇਹੀ ਚਰਚਾ ਬਣੀ ਰਹੀ ਕਿ Majithia ਨੂੰ ਨਸ਼ੇ ਦੇ ਨਾਲ ਜਿਹੜਾ ਨਾਮ ਜੁੜ ਰਿਹਾ ਸੀ, ਨਸ਼ੇ ਦੇ ਕਰਕੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਨੇ ਫੜਿਆ। ਪਰ ਵਿਜੀਲੈਂਸ ਦੇ ਵੱਲੋਂ ਕਦੇ ਵੀ ਡਰੱਗ ਕੇਸ ਦੇ ਵਿੱਚ ਆਪਣੀ ਭੂਮਿਕਾ ਨਹੀਂ ਨਿਭਾਈ ਜਾਂਦੀ। ਵਿਜੀਲੈਂਸ ਕਦੇ ਵੀ ਕਿਸੇ ਡਰੱਗ ਵਾਲੇ ਨੂੰ ਨਹੀਂ ਫੜ ਸਕਦੀ। ਸੋ ਝੂਠ ਦਾ ਪ੍ਰਚਾਰ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਕੀਤਾ ਗਿਆ, ਜਦੋਂ ਕਿ ਹੁਣ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ Majithia ਨੂੰ ਗ੍ਰਿਫਤਾਰ ਕੀਤਾ ਔਰ ਕੇਸ ਦਰਜ ਕੀਤਾ ਹੈ, ਜੋ ਹੁਣ ਅਦਾਲਤ ਦੇ ਵਿੱਚ ਵਿਜੀਲੈਂਸ ਤੇ ਪੰਜਾਬ ਸਰਕਾਰ ਇਸ ਦਾ ਖਮਿਆਜਾ ਭੁਗਤਣ ਲਈ ਤਿਆਰ ਹੋ ਜਾਣ। ਸੋ ਵਕੀਲ ਨੇ ਦੱਸਿਆ ਕਿ ਅਸੀਂ ਉਹਨਾਂ ਦੇ ਉੱਪਰ ਡੈਫੇਮੇਸ਼ਨ ਦਾ ਕੇਸ ਠੋਕਾਂਗੇ, ਜੋ ਮਾਣਹਾਨੀ ਦਾ ਮਾਮਲਾ ਦਰਜ ਕਰਾਵਾਂਗੇ ਕਿ Majithia ਦੇ ਅਕਸ ਨੂੰ ਖਰਾਬ ਕਰਨ ਵਾਸਤੇ Majithia ਦੇ ਉੱਪਰ ਜੋ ਇਹ ਇਲਜ਼ਾਮ ਲਾਏ ਨੇ, ਇਹ ਬੇਬੁਨਿਆਦ ਨੇ। ਵਕੀਲ ਨੇ ਤਾਂ ਕੱਲ੍ਹ ਇਹ ਵੀ ਗੱਲ ਕੀਤੀ ਏ, ਜਿਹੜੀ ਕਿ ਸ਼ਿਮਲਾ ਦੇ ਵਿੱਚ ਉਹਨਾਂ ਦੀ 1000 ਏਕੜ ਜ਼ਮੀਨ ਦੱਸੀ ਜਾ ਰਹੀ ਏ। ਜੇਕਰ ਉਹਨਾਂ ਦੀ 1000 ਏਕੜ ਤਾਂ ਕੀ, 1000 ਗੱਜ ਵੀ ਸ਼ਿਮਲਾ ਦੇ ਵਿੱਚ ਜ਼ਮੀਨ ਹੋਵੇ Majithia ਦੇ ਨਾਂ ਜਾਂ Majithia ਦੇ ਮਿਸਿਜ ਪਤਨੀ ਦੇ ਨਾਂ, ਐਮਐਲਏ ਗਨੀਵ ਕੌਰ ਦੇ ਨਾਂ ਤੇ, ਉਹ Majithia ਦੀ ਜ਼ਮਾਨਤ ਵੀ ਨਹੀਂ ਕਰਾਉਣਗੇ ਔਰ ਕੇਸ ਵਿੱਚੇ ਛੱਡ ਦੇਣਗੇ। ਉਸ ਤੋਂ ਬਾਅਦ ਜਿਹੜਾ ਕਿ ਉਹ Majithia ਨੂੰ ਜੇਲ੍ਹ ਵਿੱਚ ਆਪ ਖੁਦ ਜਿਹੜਾ ਕਿ ਬੰਦ ਕਰਵਾਉਣਗੇ। ਸੋ ਜਿਹੜਾ ਕਿ ਝੂਠ ਦੇ ਪੈਰ ਨਹੀਂ ਹੁੰਦੇ। ਸਰਕਾਰ ਦੇ ਵੱਲੋਂ ਹੁਣ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਔਰ ਦੂਸਰੇ ਮੰਤਰੀ ਜਿਹੜੇ ਇਸ ਗੱਲ ਤੋਂ ਭੱਜ ਰਹੇ ਨੇ, ਜਿਹੜਾ ਕਿ ਵਕੀਲ ਨੇ ਕਿਹਾ ਕਿ ਹੁਣ ਅਸੀਂ ਭੱਜਣ ਨਹੀਂ ਦਿਆਂਗੇ ਇਹਨਾਂ ਨੂੰ, ਇਹਨਾਂ ਨੂੰ ਇੱਕ ਇੱਕ ਗੱਲ ਦਾ ਜਿਹੜਾ ਜਵਾਬ ਦੇਣਾ ਪਵੇਗਾ। ਔਰ Majithia ਦੇ ਉੱਪਰ ਜੋ ਇਹਨਾਂ ਨੇ ਇਲਜ਼ਾਮ ਲਾਏ ਨੇ, ਜਿਹੜਾ ਕਿ ਡਰੱਗ ਮਾਮਲੇ ਦੇ ਵਿੱਚ ਤਾਂ ਸੁਪਰੀਮ ਕੋਰਟ ਨੇ ਸਾਫ਼ ਜਿਹੜਾ ਕਹਿ ਦਿੱਤਾ ਸੀ Majithia ਦੇ ਬਾਰੇ ਕਿ ਕੋਈ ਵੀ ਸਬੂਤ ਨਹੀਂ, ਬਿਨਾਂ ਸਬੂਤਾਂ ਤੋਂ ਤੁਸੀਂ Majithia ਦੇ ਉੱਪਰ ਇਸ ਤਰ੍ਹਾਂ ਇਲਜ਼ਾਮ ਨਹੀਂ ਲਾ ਸਕਦੇ ਔਰ ਨਾ ਹੀ ਕਿਸੇ ਤਰ੍ਹਾਂ ਉਹਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਸੋ ਇੱਕ ਨਵੀਂ ਚਾਲ ਚੱਲੀ ਗਈ ਵਿਜੀਲੈਂਸ ਨੇ, ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਸਰਕਾਰ ਨੇ ਦਬਾਅ ਪਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ, ਉਸ ਤੋਂ ਬਾਅਦ ਉਹਨਾਂ ਤੇ ਕੇਸ ਦਰਜ ਕਰਵਾਇਆ, FIR ਦਰਜ ਕਰਵਾਈ। ਲੇਕਿਨ ਹੁਣ ਸਾਰੀਆਂ ਗੱਲਾਂ ਤੋਂ ਪੰਜਾਬ ਸਰਕਾਰ ਭੱਜ ਰਹੀ ਹੈ। ਪੰਜਾਬ ਸਰਕਾਰ ਜਿਹੜੀ ਕਿ ਉਹਨੂੰ ਪਤਾ ਲੱਗ ਚੁੱਕਿਆ ਹੈ ਕਿ ਸਭ ਕੁਝ ਝੂਠ ਕੀਤਾ ਹੈ, ਝੂਠ ਦੇ ਜ਼ਰੀਏ ਅਸੀਂ Majithia ਨੂੰ ਜਿਹੜਾ ਕਿ ਫੜ ਕੇ ਦਿੱਤਾ ਅੰਦਰ। ਸੋ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਧਿਆਨ ਭਟਕਾਉਣ ਲਈ ਇਹ ਸਭ ਕੁਝ ਕੀਤਾ ਗਿਆ। ਪੰਜਾਬ ਦੇ ਮੁੱਦਿਆਂ ਦੇ ਉੱਪਰ Majithia ਬੋਲ ਰਹੇ ਸੀ ਔਰ Majithia ਪੰਜਾਬ ਦੇ ਲਈ ਆਵਾਜ਼ ਚੱਕ ਰਹੇ ਸੀ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਬੁਖਲਾਹਟ ਵਿੱਚ ਆ ਗਈ ਕਿ ਪਿਛਲੇ 3 ਸਾਲਾਂ ਵਿੱਚ ਕੰਮ ਤਾਂ ਕੀਤਾ ਕੋਈ ਨਹੀਂ, ਤੇ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਹੜਾ ਕਿ ਇਹ Majithia ਨੂੰ ਜੇਲ੍ਹ 'ਚ ਕਰ ਦਿਓ ਤੇ ਬੱਲੇ ਬੱਲੇ ਹੋ ਜਾਵੇਗੀ। ਸੋ ਅੱਜ ਉਹਨਾਂ ਦੇ ਵਕੀਲ ਔਰ ਅਕਾਲੀ ਦਲ ਦੇ ਸਪੋਕਸਮੈਨ ਅਰਸ਼ਦੀਪ ਕਲੇਰ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਹੁਣ ਅਸੀਂ ਪੰਜਾਬ ਸਰਕਾਰ ਨੂੰ ਔਰ ਪੰਜਾਬ ਦੇ ਮੰਤਰੀਆਂ ਨੂੰ ਇਹਦਾ ਜਵਾਬ ਜ਼ਰੂਰ ਲਵਾਂਗੇ। ਸੋ ਲੋਕ ਜਿਹੜੇ ਨੇ ਬਹੁਤ ਉਤਾਵਲੇ ਹੋਏ ਬੈਠੇ ਨੇ। 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕ ਇਸ ਗੱਲ ਦਾ ਵੀ ਜਵਾਬ ਦੇਣਗੇ ਔਰ ਇਹਨਾਂ ਨੂੰ ਸਬਕ ਸਿਖਾ ਦੇਣਗੇ ਜੋ Majithia ਦੇ ਬਾਰੇ ਔਰ ਅਕਾਲੀ ਦਲ ਦੇ ਬਾਰੇ ਇਹ 'ਚ ਭੰਡੀ ਪ੍ਰਚਾਰ ਕਰ ਰਹੇ ਨੇ। ਸੋ ਬਿਕਰਮਜੀਤ ਸਿੰਘ Majithia ਬਹੁਤ ਜਲਦੀ ਜਿਹੜੇ ਜ਼ਮਾਨਤ ਤੇ ਬਾਹਰ ਆ ਜਾਣਗੇ। ਉਸ ਤੋਂ ਬਾਅਦ ਪੰਜਾਬ ਦੇ ਪ੍ਰਤੀ ਔਰ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਬਿਕਰਮ Majithia ਜਿਹੜੇ ਲੜਦੇ ਸਾਹਮਣਾ ਕਰਨਗੇ। ਔਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਕਹਿੰਦਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਹੁਣ ਅੱਖਾਂ 'ਚ ਅੱਖਾਂ ਪਾਉਣ ਜੋਗਾ ਨਹੀਂ ਰਹਿ ਗਿਆ। ਨਾ ਹੀ ਹੁਣ Majithia ਦਾ ਸਾਹਮਣਾ ਕਰ ਸਕੇਗੀ ਪੰਜਾਬ ਸਰਕਾਰ, ਨਾ ਹੀ ਪੰਜਾਬ ਦਾ ਕੋਈ ਮੰਤਰੀ। ਇਹ ਵੱਡੇ ਖੁਲਾਸੇ ਕਰ ਦਿੱਤੇ ਨੇ ਅੱਜ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀਆਂ ਦੇ, ਜੋ ਅਕਾਲੀ ਦਲ ਦੇ ਸਪੋਕਸਮੈਨ ਨੇ ਅਰਸ਼ਦੀਪ ਕਲੇਰ।